ਗੱਡੀ ਦਾ ਰੇਟ ਸਿਰਫ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਲੈ ਵੀ ਬਾਈ, ਜਿਹੜੇ ਵੀਰਾਂ ਨੇ ਆਲਟੋ ਦੇ ਮੁੱਲ ਤੋਂ ਵੀ ਸਸਤੀ ਡੀਜ਼ਲ ਕਾਰ ਲੈਣੀ ਆ, ਸੰਪਰਕ ਕਰ ਲਓ। ਕਾਰ ਇੱਕੋ ਹੀ ਆ ਤੇ ਜਿਹੜਾ ਮੌਕਾ ਸਾਂਭ ਗਿਆ ਸਾਂਭ ਗਿਆ।
ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਹੈ ਜੀ, ਛੇ ਏਅਰ ਬੈਗ, ਪੁਸ਼ ਬਟਨ ਹੈ,
ਹੂੰ
ਸਿਲਵਰ ਕਲਰ ਦੀ ਹੈ ਜੀ। ਦੋਸਤੋ, ਗੱਡੀ ਲਗਭਗ ਓਰੀਜਨਲ ਪੇਂਟ ਦੀ ਕਾਰ ਹੈ, ਚੰਗੀ ਗੱਡੀ ਹੈ। ਇੱਕ ਤੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਚੱਲੀ ਹੋਈ ਹੈ। ਦੋ ਹਜ਼ਾਰ ਹੈਗੀ ਹੈ, ਚੌਦਾਂ ਮਾਡਲ ਹੈ ਜੀ, ਫਸਟ ਓਨਰ ਹੈ, ਡੀਜ਼ਲ V D I optional ਹੈ। ਗੱਡੀ ਵਧੀਆ, ਇੰਜਨ ਮਕੈਨੀਕਲ ਦੀ ਕਾਰ ਸੋਹਣੀ ਹੈ। ਕਸਟਮਰ ਦੀ ਕਾਰ ਹੈ ਜੀ, ਬੈਂਕਿੰਗ ਸੈਕਟਰ ਦੇ ਵਿੱਚ ਜੌਬ ਕਰਦੇ ਨੇ ਅੰਕਲ।
ਸਵਾਗਤ ਹੈ ਦੋਸਤੋ। ਲੈ ਵੀ ਪਿੱਛੇ ਖੜੀਆਂ ਨੇ ਗੱਡੀਆਂ ਤੇ ਇੱਧਰ ਖੜਾ ਬਾਈ ਰੇਸ਼ਮ ਸਿੰਘ ਭੁੱਲਰ। ਆਜੋ ਗੱਡੀਆਂ ਦਿਖਾਉਣੇ ਆ ਬਹੁਤ ਸਾਰੀਆਂ। ਇੱਕ ਗੱਲ ਦੱਸ ਦਈਏ, ਜਾਣਕਾਰੀ ਦੇ ਦਈਏ ਵੀ ਇਹ ਸਾਰੀਆਂ ਗੱਡੀਆਂ ਸੂਬੇ ਤੋਂ ਬਾਹਰਲੇ ਨੰਬਰਾਂ ਦੀਆਂ ਰਹਿਣਗੀਆਂ, ਹਨਾ ਜੀ? ਜਿਨ੍ਹਾਂ ਨੇ ਪੰਜਾਬ ਨੰਬਰ ਗੱਡੀਆਂ ਦੇਖਣੀਆਂ ਨੇ, ਆਪਾਂ ਇਹਦੇ ਨਾਲ ਹੀ ਇੱਕ ਵੀਡੀਓ ਹੋਰ ਪਾਈ ਹੋਈ ਹੈ, ਤੁਸੀਂ ਉਹ ਵੀ ਜਾ ਕੇ ਪੇਜ ਤੇ ਦੇਖ ਸਕਦੇ ਹੋ। ਤੇ ਇਸ ਟਾਈਮ ਆਪਾਂ ਦਿੱਲੀ ਹਰਿਆਣਾ ਨੰਬਰ ਦੀਆਂ ਜਿਹੜੀਆਂ ਗੱਡੀਆਂ ਨੇ ਉਹਨਾਂ ਬਾਰੇ ਜਾਣਕਾਰੀ ਦੇਵਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਹਾਂਜੀ ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਵੀਰੇ ਵਾਲੇ ਪੇਜ ਤੇ ਉੱਤੇ, ਗੋਬਿੰਦ Longowalia ਪੇਜ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਬਾਹਰਲੇ ਨੰਬਰ ਦੀਆਂ ਕਾਰਾਂ ਲੈ ਕੇ ਆਏ ਆ, ਬਾਹਰਲੇ ਜਾਣੀ ਕਿ ਇੰਡੀਆ ਨੰਬਰ ਦੀਆਂ ਹੀ ਨੇ, ਤੇ ਦਿੱਲੀ ਹੈ, ਕੋਈ ਹਰਿਆਣਾ ਹੈ, ਅਦਰ ਸਟੇਟ ਦੀਆਂ ਕਾਰਾਂ ਨੇਗੀਆਂ। ਤੇ ਆਪਣੇ ਕੋਲੇ ਡੀਜ਼ਲ ਪੈਟਰੋਲ ਮਿਕਸ ਰਹਿਣਗੀਆਂ, ਛੋਟੀਆਂ ਵੱਡੀਆਂ ਗੱਡੀਆਂ।
ਮੈਨੂੰ ਐਂ ਲੱਗਿਆ ਮੈਂ ਕਿਤੇ ਸਾਊਦੀ ਅਰਬ ਚੋਂ ਮੰਗਾ ਲਈਆਂ ਜੀ।
ਤੇ ਆਜੋ ਦੋਸਤੋ, ਚੱਲਦੇ ਹਾਂ ਗੱਡੀਆਂ ਵੱਲ।
ਹਾਂਜੀ, ਸਿਆਜ ਜੀ।
ਸਿਆਜ ਦੋ ਹਜ਼ਾਰ ਹੈਗੀ ਹੈ, ਚੌਦਾਂ ਮਾਡਲ ਹੈ ਜੀ, ਫਸਟ ਓਨਰ ਹੈ, ਡੀਜ਼ਲ V D I optional ਹੈ। ਗੱਡੀ ਵਧੀਆ, ਇੰਜਨ ਮਕੈਨੀਕਲ ਦੀ ਕਾਰ ਸੋਹਣੀ ਹੈ। ਮੇਰੇ ਖਿਆਲ ਸ਼ਾਇਦ ਲੌਕ ਨਾ ਹੋਣ ਕਾਰਾਂ। ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਡੀਜ਼ਲ ਹੈ, ਇੱਕ ਲੱਖ ਦੇ ਕਰੀਬ ਗੱਡੀ ਚੱਲੀ ਹੋਈ ਹੈ। ਰੇਟ ਇਹਦਾ ਹੈਗਾ ਜੀ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਿਆ ਐਨ ਓ ਸੀ ਦੇ ਨਾਲ।
ਠੀਕ ਹੈ ਜੀ। ਤੇ ਅਗਲੀ ਜੀ ਈਟੀਓਸ।
ਇਟੀਓਸ ਆ ਗਈ ਦੋਸਤੋ, ਪੈਟਰੋਲ ਦੀ ਬਹੁਤ ਘੱਟ ਆਉਂਦੀ ਹੈ, ਪੈਟਰੋਲ ਦੀ ਇਟੀਓਸ ਬਹੁਤ ਘੱਟ ਆਉਂਦੀ ਹੈ।
ਹੂੰ
ਚੰਗੀ ਕਾਰ ਆਈ ਹੋਈ ਹੈ, ਵੀਹ ਮਾਡਲ ਹੈ ਜੀ, ਯਾਨੀ ਕਿ ਡਬਲ ਡਬਲ ਏਅਰ ਬੈਗ ਵਾਲਾ ਮਾਡਲ ਹੈ। ਇਹ ਕਸਟਮਰ ਦੀ ਕਾਰ ਹੈ ਜੀ, ਬੈਂਕਿੰਗ ਸੈਕਟਰ ਦੇ ਵਿੱਚ ਜੌਬ ਕਰਦੇ ਨੇ ਅੰਕਲ, ਤੇ ਵਧੀਆ ਗੱਡੀ ਹੈ ਜੀ। ਕੰਪਨੀ ਅਲਾਏ ਆਉਂਦੇ ਨੇ, ਡਬਲ ਏਅਰ ਬੈਗ, A B S, ਬ੍ਰੇਕਾਂ ਆਉਂਦੀਆਂ ਨੇ ਇਹਦੇ ਵਿੱਚ, ਕੰਪਨੀ ਸਟੀਰੀਓ ਸਿਸਟਮ ਆਉਂਦਾ ਜੀ। ਡਿੱਗੀ ਵਾਲੀ ਇਟੀਓਸ ਹੈ, ਪਿਓਰ ਪੈਟਰੋਲ ਹੈ ਜੀ। ਗੱਡੀ ਚੱਲੀ ਵੀ ਅੱਸੀ ਦੇ ਕਰੀਬ ਹੀ ਹੈ। ਸ਼ੀਸ਼ੇ ਦੇ ਸਾਰੇ ਨਾਲ ਦੇ ਨੇ ਜੀ, ਦੋ ਤਿੰਨ ਪੀਸ ਇਹਦੇ ਪੇਂਟ ਹੈਗੇ ਨੇ, ਪਰ ਮਕੈਨੀਕਲ ਦੀ, ਇੰਜਨ ਮਕੈਨੀਕਲ ਦੀ ਬਹੁਤ ਸੋਹਣੀ ਹੈ।
ਅੱਛਾ ਜੀ,
ਤੇ ਰੇਟ ਦੋਸਤੋ ਇਹਦਾ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਿਆ ਐਨ ਓ ਸੀ ਦੇ ਨਾਲ ਡਿਮਾਂਡ ਹੈ ਜੀ।
ਠੀਕ ਹੈ ਜੀ। ਅਗਲੀ ਗੱਡੀ ਆ ਗਈ ਜੀ
ਵਰਨਾ ਆ ਗਈ ਜੀ ਆਪਣੇ ਕੋਲੇ,
ਵਰਨਾ ਜੀ।
ਵਰਨਾ ਦੋ ਹਜ਼ਾਰ ਤੇਰਾਂ ਰਜਿਸਟਰਡ ਚੌਦਾਂ ਜੀ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਹੈ ਜੀ, ਛੇ ਏਅਰ ਬੈਗ, ਪੁਸ਼ ਬਟਨ ਹੈ,
ਜੀ। ਹੂੰ
ਸਿਲਵਰ ਕਲਰ ਦੀ ਹੈ ਜੀ। ਦੋਸਤੋ, ਗੱਡੀ ਲਗਭਗ ਓਰੀਜਨਲ ਪੇਂਟ ਦੀ ਕਾਰ ਹੈ, ਚੰਗੀ ਗੱਡੀ ਹੈ, ਇੱਕ ਤੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਚੱਲੀ ਹੋਈ ਹੈ।
ਅੱਛਾ ਜੀ।
ਰੇਟ ਵਾਈਜ਼ ਗੱਲ ਕਰੀਏ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਐਨ ਓ ਸੀ ਦੇ ਨਾਲ ਡਿਮਾਂਡ ਹੈ, ਕਮਿਸ਼ਨ ਬੇਸ ਤੇ ਡੀਲ ਰਹੂਗੀ ਜੀ।
ਠੀਕ ਹੈ ਜੀ। ਅੱਗੇ ਆ ਗਈ ਜੀ ਸਵਿਫਟ ਡਿਜ਼ਾਇਰ।
ਡਿਜ਼ਾਇਰ ਆ ਗਈ ਦੋਸਤੋ, ਦੋ ਹਜ਼ਾਰ ਚੌਦਾਂ ਮਾਡਲ ਜੀ, ਚੌਦਾਂ ਮਾਡਲ ਡਿਜ਼ਾਇਰ ਟੂਰ ਬੋਲਦੇ ਨੇ ਜੀ ਇਹਨੂੰ, ਬਟ ਇਹਦੇ ਵਿੱਚ ਖਾਸੀਅਤ ਵੀ ਇਹ ਐਲ ਡੀ ਆਈ ਆਉਂਦੀ ਹੈ ਕੰਪਨੀ ਵੱਲੋਂ ਤੇ ਇਹ ਵੀ ਡੀ ਆਈ ਚ ਕਨਵਰਟ ਕੀਤੀ ਹੋਈ ਹੈ।
ਠੀਕ ਹੈ ਜੀ।
ਤੇ ਦੋਸਤੋ, ਚਾਰੇ ਵਿੰਡੋ ਯਾਨੀ ਕਿ ਪਾਵਰ ਕੀਤੀਆਂ ਹੋਈਆਂ ਜੀ, ਟਾਇਰ ਚਾਰੋਂ ਨਵੇਂ ਨੇ, ਐਨ ਓ ਸੀ ਦੀ ਪਟਿਆਲੇ ਦੀ ਕੱਟੀ ਹੋਈ ਹੈ, ਨੰਬਰ ਦਿੱਲੀ ਦਾ ਜੀ।
ਜੀ।
ਤੇ ਰੇਟ ਵਾਈਜ਼ ਵੀਰ ਜੀ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ ਐਨ ਓ ਸੀ ਦੇ ਨਾਲ, ਐਨ ਓ ਸੀ ਪਟਿਆਲੇ ਦੀ ਹਾਜ਼ਰ ਹੈ, ਬੀਮਾ ਇਹਦਾ ਖਤਮ ਹੈ, ਦੋ ਲੱਖ ਪੰਤਾਲੀ ਹਜ਼ਾਰ ਰੁਪਇਆ ਐਨ ਓ ਸੀ ਦੇ ਨਾਲ।
ਹੂੰ ਅੱਗੇ ਆ ਗਈ ਜੀ ਬਰੇਜ਼ਾ।
ਅੱਗੇ ਬਰੇਜ਼ਾ ਆ ਗਈ ਜੀ, ਦੋ ਹਜ਼ਾਰ ਸੋਲਾਂ Z D I ਤੇ ਸੋਲਾਂ ਮਾਡਲ ਜੀ, Z D I Brezza, ਚਿੱਟੇ ਰੰਗ ਦੀ, ਸੈਕਿੰਡ ਓਨਰ, ਪੰਜ ਲੱਖ ਤੇ ਸੱਤਰ ਹਜ਼ਾਰ ਰੁਪਇਆ ਡਿਮਾਂਡ ਹੈ ਜੀ।
ਠੀਕ ਹੈ ਜੀ। ਅੱਗੇ ਜੀ।
ਅੱਗੇ ਬਰੇਜ਼ਾ ਆ ਗਈ ਜੀ, ਦੋ ਹਜ਼ਾਰ ਅਠਾਰਾਂ ਮਾਡਲ V D I ਜੀ, ਬਰੇਜ਼ਾ ਦੋ ਹਜ਼ਾਰ ਅਠਾਰਾਂ V D I, alloy tyre ਨਵੇਂ, ਸਾਢੇ ਛੇ ਲੱਖ ਰੁਪਇਆ ਡਿਮਾਂਡ ਹੈ ਜੀ।
ਹੂੰ
ਮੌਕੇ ਤੇ ਦੋਨਾਂ ਗੱਡੀਆਂ ਚੋਂ ਮਾਣ ਤਾਨ ਹੋ ਜਾਊਗਾ ਜੀ।
ਠੀਕ ਹੈ ਜੀ। ਬੀਟ ਆ ਗਈ ਜੀ।
ਬੀਟ ਆ ਗਈ ਦੋਸਤੋ, ਦੋ ਹਜ਼ਾਰ ਚੌਦਾਂ ਮਾਡਲ ਜੀ, ਬੀਟ ਦੋ ਹਜ਼ਾਰ ਚੌਦਾਂ diesel L T optional top end model ਹੈ ਜੀ, ਡਬਲ ਏਅਰ ਬੈਗ ਵਾਲਾ, A B S ਬ੍ਰੇਕਾਂ, ਸਟੀਅਰਿੰਗ ਕੰਟਰੋਲ, ਕਲਾਈਮੇਟ A C, ਸਾਰੇ ਫੀਚਰ ਨੇ ਕੰਪਨੀ ਲਾਏ ਆ ਜੀ। ਲੱਖ ਪਲੱਸ ਗੱਡੀ ਚੱਲੀ ਹੋਈ ਹੈ ਜੀ। ਗੱਡੀ ਦਾ ਜਿਹੜਾ ਰੇਟ ਹੈ, ਦੋ ਲੱਖ ਰੁਪਇਆ ਡਿਮਾਂਡ ਹੈ ਜੀ ਐਨ ਓ ਸੀ ਨਾਲ, ਮੌਕੇ ਤੇ ਮਾਣ ਤਾਨ ਇਹ ਚੋਂ ਵੀ ਹੋ ਜਾਊਗਾ।
ਹਾਂਜੀ। ਜੈਨ ਸਟੀਲੋ।
ਅੱਗੇ ਆ ਗਈ ਜੀ ਜਿਨ ਅਸਟੀਲੋ, ਦੋ ਹਜ਼ਾਰ ਨੌਂ ਰਜਿਸਟਰਡ ਦਸ, ਸਾਰੀ ਓਰੀਜਨਲ ਪੇਂਟ ਦੀ ਹੈ, ਸੱਤਰ ਹਜ਼ਾਰ ਚੱਲੀ ਹੈ ਜੀ, ਟਾਇਰ ਨਵੇਂ ਨੇ, ਦੋਨੋਂ ਚਾਬੀਆਂ, ਬੀਮਾ ਵੈਲਿਡ ਜੀ। ਗੱਡੀ ਦਾ ਰੇਟ ਹੈਗਾ ਜੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਇਆ ਐਨ ਓ ਸੀ ਦੇ ਨਾਲ।
ਆਹ ਖੜੀ ਆ ਜੀ ਫਿਸਟਾ, ਫੋਰਡ ਵਾਲਿਆਂ ਦੀ ਹੈ ਨਾ ਜੀ?
ਵੀਰ ਜੀ, ਡੀਜ਼ਲ ਦੀ ਸਸਤੀ ਕਾਰ ਭਾਲ ਰਿਹਾ ਜੇ ਬੰਦਾ ਕੋਈ, ਡੀਜ਼ਲ ਦੀ ਸਸਤੀ ਕਾਰ, ਫੋਰਡ ਫਿਸਟਾ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਫੋਰਡ ਫਿਸਟਾ ਦੋ ਹਜ਼ਾਰ ਬਾਰਾਂ ਡੀਜ਼ਲ, ਇੰਜਣ ਦੀ ਬਹੁਤ ਸੋਹਣੀ ਹੈ, ਬਾਡੀ ਲਾਈਨ ਦੀ ਸੋਹਣੀ ਹੈ ਜੀ। ਤਿੰਨ ਚਾਰ ਪੀਸ ਇਹਦੇ ਪੇਂਟ ਹੈਗੇ ਨੇ, ਲੱਗੀ ਵੱਜੀ ਕੋਈ ਨਹੀਂ, ਕੋਈ ਪੀਸ ਚੇਂਜ ਨਹੀਂ। ਐਚ ਆਰ ਨੰਬਰ ਹੈ, ਸੈਕਿੰਡ ਓਨਰ ਹੈ, ਬੀਮਾ ਇਹਦਾ ਲਗਭਗ ਮਹੀਨੇ ਕੁ ਦਾ ਪਿਆ ਜੀ।
ਠੀਕ ਹੈ ਜੀ।
ਡੀਜ਼ਲ ਦੀ ਕਾਰ ਹੈ ਜੀ, ਆਲਟੋ ਤੋਂ ਵੀ ਸਸਤੇ ਮੁੱਲ ਦੇ ਵਿੱਚ ਮਿਲੂਗੀ। ਗੱਡੀ ਦਾ ਰੇਟ ਸਿਰਫ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਲੈ ਵੀ ਬਾਈ, ਜਿਹੜੇ ਵੀਰਾਂ ਨੇ ਆਲਟੋ ਦੇ ਮੁੱਲ ਤੋਂ ਵੀ ਸਸਤੀ ਡੀਜ਼ਲ ਕਾਰ ਲੈਣੀ ਆ, ਸੰਪਰਕ ਕਰ ਲਓ। ਕਾਰ ਇੱਕੋ ਹੀ ਆ ਤੇ ਜਿਹੜਾ ਮੌਕਾ ਸਾਂਭ ਗਿਆ ਸਾਂਭ ਗਿਆ, ਇਹ ਉਹਦੀ ਹੋ ਜੂਗੀ। ਏ ਕਲਾਸ ਗੱਡੀ ਆ। ਇੱਕੋ ਤਾਹਾਂ ਧੋਣ ਵਾਲੇ ਤੇ ਚੜ੍ਹ ਰੱਖੀ ਆ ਜੀ।
ਆ ਜਾਓ ਜੀ, ਉਹ ਤਾਂ ਤੋਹਫਾ ਹੈ, ਤੋਹਫਾ ਵੀ ਦਿਖਾਉਂਦੇ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ।
ਅੱਛਾ
ਚੰਗੀ ਗੱਡੀ ਜੀ ਦੋਸਤੋ, ਜੈਟਾ, ਐਸੀ ਜੈਟਾ ਬਹੁਤ ਘੱਟ ਮਿਲੂਗੀ।
ਹੂੰ
ਇਹ ਲਗਭਗ ਸੇਲ ਦੇ ਵਿੱਚ ਲਾਸਟ ਹੀ ਗੱਡੀਆਂ ਨੇਗੀਆਂ ਜੈਟਾ ਨੇ ਜਿਹੜੀਆਂ। ਇਹ ਵਾਸ਼ਿੰਗ ਵਾਸਤੇ ਵੀ ਆਈ ਹੋਈ ਹੈ, ਆਪਣੇ ਮਿੱਤਰ ਦੀ ਹੈ ਜੀ ਗੱਡੀ। ਦੋ ਹਜ਼ਾਰ ਪੰਦਰਾਂ ਮਾਡਲ ਹੈ, ਟੌਪ ਐਂਡ ਮਾਡਲ ਹੈ ਜੀ, end top model, S line.
ਜੀ। ਹੂੰ ਜੀ
ਬਸ ਐ ਮੰਨ ਕੇ ਚੱਲੋ ਦੂਜੀ ਆਡੀ ਹੈ ਜੀ,
ਬਿਲਕੁਲ ਜੀ, ਇੰਜਣ ਤਾਂ ਹੁੰਦਾ ਹੀ ਉਹੀ ਆ।
ਸੇਮ ਇੰਜਣ ਹੈ ਜੀ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, ਟਾਇਰ ਨਵੇਂ, ਪੰਦਰਾਂ ਮਾਡਲ, ਬੌਂਟ ਚੱਕ ਕੇ ਨਵੀਂ, ਇੰਜਣ ਗੇਅਰ ਦੀ ਨਵੀਂ, ਅੱਸੀ ਦੇ ਕਰੀਬ ਚੱਲੀ ਹੋਈ, ਕੋਈ ਕੰਮ ਖਰਚਾ ਨਹੀਂ।
ਜੀ।
ਕਾਰ ਚਲਾਵੋਗੇ ਨਾ ਸਵਾਦ ਆਊ। ਗੱਡੀ ਦਾ ਰੇਟ ਹੈਗਾ ਜੀ ਸੱਤ ਲੱਖ ਤੇ ਚਾਲੀ ਹਜ਼ਾਰ ਰੁਪਈਆ।
ਲਓ ਜੀ, ਸੱਤ ਲੱਖ ਚਾਲੀ ਦੇ ਵਿੱਚ। ਬਾਕੀ ਬਾਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਜੇ ਹੋਰ ਵੀ ਗੱਡੀਆਂ ਲੈਣੀਆਂ ਨੇ ਤੁਹਾਨੂੰ ਜਾਣਕਾਰੀ ਮਿਲੂਗੀ, ਫੋਨ ਕਰ ਲਿਓ ਤੁਸੀਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।